Barnala ਵਿੱਚ ਅਰਵਿੰਦ Kejriwal ਦੀ Rally ਉੱਤੇ ਤੰਜ ਕੱਸਦੇ ਹੋਏ ਪੰਜਾਬ ਕਾਂਗਰਸ ਦੇ ਉਪ ਪ੍ਰਧਾਨ ਕੇਵਲ ਸਿੰਘ ਢਿੱਲੋਂ ਨੇ ਕਿਹਾ ਕਿ ਵੀਆਈਪੀ ਕਲਚਰ ਨੂੰ ਨਕਾਰਨ ਵਾਲੀ ਅਤੇ ਆਪ ਦਰੀਆਂ ਉੱਤੇ ਬੈਠਣ ਵਾਲੇ ਦੱਸਣ ਵਾਲੀ ਪਾਰਟੀ ਅੱਜ ਆਪਣੇ ਆਪ ਨੂੰ ਵੀਆਈਪੀ ਕਲਚਰ ਵਿੱਚ ਅਪਣਾ ਰਹੀ ਹੈ, ਜਿੱਥੇ ਉੱਚੀ ਸਟੇਜ ਲਗਾਈ ਗਈ, ਵੀਆਈਪੀ ਗੇਟ ਰੱਖੇ ਗਏ। ਕੇਵਲ ਸਿੰਘ ਨੇ ਆਮ ਆਦਮੀ ਪਾਰਟੀ ਨੂੰ ਝੂਠ ਦੀ ਪੰਡ ਕਿਹਾ। ਉਹਨਾਂ ਦਾ ਕਹਿਣਾ ਹੈ ਕਿ ਇਹ ਕਰਦੇ ਕੁਝ ਨੇ ਤੇ ਕਹਿੰਦੇ ਕੁਝ ਨੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਆਧਾਰ ਪੰਜਾਬ ਵਿੱਚ ਖਤਮ ਹੋ ਚੁੱਕਿਆ ਹੈ ਅਤੇ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤਾ ਹੈ। Kejriwal ਨੇ ਅੰਨਾ ਹਜ਼ਾਰੇ ਦੇ ਅੰਦੋਲਨ ਦਾ ਫਾਇਦਾ ਚੁੱਕਦੇ ਹੋਏ ਇਸ ਅੰਦੋਲਨ ਨੂੰ ਰਾਜਨੀਤੀ ਦਾ ਫਾਇਦਾ ਚੁੱਕਿਆ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਹੁਣ ਆਮ ਆਦਮੀ ਪਾਰਟੀ ਦਾ ਪੰਜਾਬ ਵਿੱਚ ਕੋਈ ਆਧਾਰ ਨਹੀਂ।
ਦੇ ਸੀ ਕਿ ਅਸੀਂ ਵੀਆਈਪੀ ਕਲਚਰ ਨਹੀਂ, ਵੀਆਈਪੀ ਕਲਚਰ ਨਹੀਂ। ਪਹਿਲਾਂ ਤਾਂ ਐਡੀ ਉੱਚੀ ਸਟੇਜ ਲਾਈ ਆ, ਫਿਰ ਕਹਿੰਦੇ ਅਸੀਂ ਤ ਥੱਲੇ ਬੈਠਾਂਗੇ, ਅਸੀਂ ਤਾਂ ਦਰੀਆਂ 'ਤੇ। ਅੱਜ ਉਹੀ ਕੁਰਸੀਆਂ 'ਤੇ ਆ ਗਏ। ਅੱਜ ਚਾਰ ਗੇਟ ਬਣਾਏ ਆ, ਇੱਧਰ ਦੀ ਵੀਆਈਪੀ ਗੇਟ, ਇੱਧਰ ਦੀ ਪਬਲਿਕ ਦਾ ਗੇਟ, ਇੱਧਰ ਦੀ ਐਮ ਐਲ ਏਆਂ ਦਾ ਗੇਟ। ਮੈਨੂੰ ਸਮਝ ਨਹੀਂ ਲੱਗਦੀ ਵੀ ਇਹ ਗੱਲਾਂ ਕੀ ਕਰਦੇ ਆ ਅਤੇ ਕੰਮ ਕੀ ਕਰਦੇ ਆ। ਔਰ ਝੂਠ ਦਾ ਪਲੰਦਾ, ਛੇ ਤੋਂ ਸੱਤ ਹਜ਼ਾਰ ਕੁਰਸੀ ਲਾਈ ਆ, ਉਹ ਵੀ ਖੰਡਿਆ ਕੇ ਚੌੜੀਆਂ ਕਰ ਕਰਕੇ ਕਿ ਸੱਤਰ ਹਜ਼ਾਰ ਕੁਰਸੀ ਲਾਤੀ। ਉਹ ਐਡੇ ਵੱਡੇ ਵੱਡੇ ਗੱਪ ਮਾਰਦੇ ਆ ਜਿਹਦਾ ਕੋਈ ਹਿਸਾਬ ਨਹੀਂ। ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ Kejriwal ਨੂੰ, ਜਿਹੜੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ, ਉਹਨੂੰ ਪਛਾਣ ਲਿਆ। ਲੋਕਾਂ ਨੇ ਪਤਾ ਵੀ ਇਹ ਝੂਠ ਬੋਲਦਾ। ਇਹਦਾ ਮਕਸਦ ਸਿਰਫ ਇਹ ਸੀ ਕਿ ਅੰਨਾ ਹਜ਼ਾਰੇ ਦੀ ਜਿਹੜੀ ਉਦੋਂ ਸਟੇਜ ਤੋਂ ਇੱਕ ਜਿਹੜਾ ਉਦੋਂ ਚੱਲੀ ਸੀਗੀ, ਉਹਨਾਂ ਨੇ ਕੀਤਾ ਸੀ ਵੀ ਅਸੀਂ ਲੋਕਾਂ ਨੂੰ ਕਰਪਸ਼ਨ ਦੇ ਖਿਲਾਫ, ਉਸ ਤੋਂ ਇਹਨੇ ਬੜੀ ਪੋਲੀਟੀਕਲ ਪਾਰਟੀ ਬਣਾਈ। ਉਹ ਪੋਲੀਟੀਕਲ ਪਾਰਟੀ ਜਿਹਦਾ ਇੱਕ ਮਨਸੂਬਾ ਸੀ, ਇਹ ਬਣਨਾ ਚਾਹੁੰਦਾ ਸੀ ਪੰਜਾਬ ਦਾ ਮੁੱਖ ਮੰਤਰੀ। ਦੋ ਹਜ਼ਾਰ ਜਿਹੜਾ ਸਤਾਰਾਂ ਦੇ ਇਲੈਕਸ਼ਨਾਂ ਦੇ ਵਿੱਚ ਸੌ ਸੀਟਾਂ ਆਉਣਗੀਆਂ, ਲੋਕਾਂ ਨੇ ਦਿਖਾਤਾ ਇਹਨੂੰ ਵੀ ਕੀ ਹੋਣਾ। ਹੁਣ ਉਸ ਤੋਂ ਬਾਅਦ ਜਿਹੜਾ ਹੁਣ ਇਸ ਵੇਲੇ ਲੋਕਾਂ ਨੇ ਨਕਾਰਤਾ, ਪੰਜਾਬ ਦੇ ਲੋਕਾਂ ਨੂੰ ਸੱਚ ਪਤਾ ਲੱਗ ਗਿਆ, ਪੰਜਾਬ ਦੇ ਲੋਕਾਂ ਨੂੰ ਮੂਰਖ ਨਹੀਂ ਬਣਾ ਸਕਦਾ। ਹੁਣ ਇਹ ਦੁਬਾਰਾ ਫਿਰ ਪੰਜਾਬ ਦੇ ਵਿੱਚੋਂ ਆਪਦੇ ਆਪ ਨੂੰ ਐਸਟੈਬਲਿਸ਼ ਕਰਨਾ ਚਾਹੁੰਦਾ। ਅੱਜ ਤੁਹਾਡੇ ਸਾਹਮਣੇ ਆ, ਆਮ ਆਦਮੀ ਪਾਰਟੀ ਦੀਆਂ ਪੰਜ ਧੜੇ ਬਣ ਚੁੱਕੇ ਆ, ਪੰਜ ਪਾਰਟੀਆਂ ਬਣ ਚੁੱਕੀਆਂ।
ਕੇਵਲ ਸਿੰਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਤੋਂ ਸਭ ਕਿਨਾਰਾ ਕਰਦੇ ਜਾ ਰਹੇ ਨੇ ਤੇ ਇੱਕ ਧੜੇ ਤੋਂ ਇਹ ਹੁਣ ਪੰਜ ਪਾਰਟੀਆਂ ਬਣ ਚੁੱਕੀਆਂ ਨੇ ਤੇ ਆਮ ਆਦਮੀ ਪਾਰਟੀ ਲੋਕ ਸਭਾ ਚੋਣਾਂ ਵਿੱਚ ਪੰਜਾਬ ਤੋਂ ਕੋਈ ਵੀ ਸੀਟ ਨਹੀਂ ਜਿੱਤ ਸਕੇਗੀ।
ਦੇਖੋ ਜੀ, ਸਾਰੇ ਮੁੱਦਿਆਂ 'ਤੇ ਫੇਲ ਹੋ ਚੁੱਕੇ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨਾਂ ਦਾ ਕੋਈ ਪੱਤਾ ਨਹੀਂ ਚੱਲਦਾ, ਇਹ ਝੂਠੇ ਆ। ਹੁਣ ਇਹ ਘਬਰਾਏ ਹੋਏ ਨੇ। ਇਹੀ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਪੰਜ ਧੜੇ, ਪਹਿਲਾਂ ਸਰਦਾਰ ਸੁੱਚਾ ਸਿੰਘ ਛੋਟੇਪੁਰ ਨੂੰ ਪਰੇ ਕੀਤਾ, ਫਿਰ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ, ਫੂਲਕਾ ਸਾਹਿਬ ਨੂੰ, ਧਰਮਵੀਰ ਗਾਂਧੀ ਜੀ ਨੂੰ, ਜੱਸੀ ਜਸਰਾਜ ਨੂੰ, ਹੁਣ ਜਿਹੜੇ ਲੇਟੈਸਟ ਜੈਤੋ ਦੇ ਐਮ ਐਲ ਏ ਸੀਗੇ ਉਹਨਾਂ ਨੂੰ ਵੀ, ਉਹਨਾਂ ਨੂੰ ਅਖੀਰ ਨੂੰ ਆਪਣੀ ਪਾਰਟੀ ਤੋਂ ਰਿਜ਼ਾਈਨ ਹੀ ਕਰਨਾ ਪਿਆ ਕਿ ਸਾਰੇ ਇੱਕ ਇੱਕ ਕਰਕੇ ਪੰਜ ਗਰੁੱਪ ਬਣ ਗਏ ਇਹਨਾਂ ਦੇ ਇੱਕ ਗਰੁੱਪ ਤੋਂ।
ਇਹ ਪਾਰਟੀ ਕੱਲ੍ਹ ਦੀ ਪਾਰਟੀ ਬਣੀ ਵੀ ਆ। ਲੋਕਾਂ ਨੂੰ ਅੱਜ ਕੱਲ੍ਹ ਵੋਟਰ ਬਹੁਤ ਸਿਆਣੇ ਆ, ਤੁਸੀਂ ਮੂਰਖ ਨਹੀਂ ਬਣਾ ਸਕਦੇ। ਇਹ ਗੱਲ ਮੈਂ ਸਹਿਮਤ ਹਾਂ, ਲੋਕਤੰਤਰ ਦੇ ਵਿੱਚ ਰੈਲੀ ਕਰਨਾ ਸਭ ਦਾ ਅਧਿਕਾਰ ਆ, ਪਰ ਰੈਲੀ ਕਰੋ ਜਿਹੜੇ ਲੋਕਾਂ ਨੂੰ ਪਤਾ ਲੱਗੇ। ਜਦੋਂ ਪਹਿਲਾਂ ਹੀ ਲੱਖ ਆਦਮੀ ਹੋ ਜੂ ਜੀ, ਅਸੀਂ ਪੰਜਾਹ ਹਜ਼ਾਰ ਕੁਰਸੀਆਂ ਲਾਤੀਆਂ ਜੀ, ਉਹ ਸੱਤ ਜਾਂ ਅੱਠ ਹਜ਼ਾਰ ਕੁਰਸੀ ਨੂੰ ਤੁਸੀਂ ਪੰਜਾਹ ਹਜ਼ਾਰ ਕੁਰਸੀ ਕਹੀ ਜਾਓਗੇ, ਉਹ ਖੜਿਆ ਕੇ ਲੰਬਾ। ਹੁਣ ਤੁਸੀਂ ਵੀ ਤਾਂ ਕੈਮਰੇ ਮਾਰਦੇ ਹੋ ਵੀ ਐਡੀ ਲੰਬੀ ਰੈਲੀ ਆ। ਉਹ ਰੈਲੀਆਂ ਦਿਖਾਉਣੀਆਂ ਅਤੇ ਰੈਲੀਆਂ ਕਰਨ 'ਚ ਉਹ ਵੀ ਆਈ ਪੀ ਕਲਚਰ ਦੇ ਵਿੱਚ ਇਹ ਬਿਲਕੁਲ ਆਪਦੇ ਰਸਤੇ ਰਸਤੇ ਤੋਂ ਭਟਕ ਗਏ।
ਢਿੱਲੋਂ ਸਾਹਿਬ, ਇੱਕ ਇਹਨਾਂ ਦਾ ਰੋਜ਼ ਕਿਸੇ ਨਾ ਕਿਸੇ ਐਮਐਲਏ ਦੀ, ਐਮਪੀ ਦੀ ਜੋ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਪਿਛਲੇ ਦਿਨੀ ਇਹਨਾਂ ਦੇ ਕੁਲਵੰਤ ਸਿੰਘ ਪੰਡੋਰੀ ਹੈ, ਉਹਨਾਂ ਦਾ ਵੀ ਪਿੰਡ ਟੱਲੇਵਾਲ 'ਚ ਵਿਰੋਧ ਹੋਇਆ, ਕੀ ਕਹਿਣਾ ਚਾਹੋਗੇ ਤੁਸੀਂ?
ਉਹ ਆਇਆ ਨਾ ਜੀ ਕਿ ਜਿਹੜਾ ਹਰੇਕ ਜਗ੍ਹਾ ਇਹਨਾਂ ਦੇ ਜਿੱਥੇ ਵੀ ਆ, ਪਿਛਲੀ ਜਦੋਂ ਪੰਚਾਇਤ ਇਲੈਕਸ਼ਨ ਹੋਈਆਂ, ਤੁਸੀਂ ਦੇਖ ਲਓ ਸਾਡੇ ਉਨਤਾਲੀ ਸਰਪੰਚ ਆ, ਇਹਨਾਂ ਦੀ ਪਹਿਲਾਂ ਤਾਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਂ ਲਾ ਲਓ, ਇਹਨਾਂ ਦੀ ਜ਼ੀਰੋ, ਇੱਕ ਵੀ ਜ਼ਿਲ੍ਹਾ ਪ੍ਰੀਸ਼ਦ ਨਹੀਂ ਜਿੱਤ ਸਕੇ ਮੇਰੇ ਬਰਨਾਲੇ ਹਲਕੇ ਦੇ ਵਿੱਚੋਂ ਜਾਂ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ। ਮੇਰਾ ਖਿਆਲ ਇੱਕ ਸੀਟ ਆਈ ਹੋ ਜੇ ਜ਼ਿਲ੍ਹੇ ਦੇ ਵਿੱਚੋਂ ਵੀ, ਸਾਡੇ ਹਲਕੇ 'ਚੋਂ ਤਾਂ ਆਈ ਨਹੀਂ। ਹੁਣ ਆਹ ਪੰਚਾਇਤਾਂ ਦੇ ਵਿੱਚ ਲਾ ਲਓ, ਸਾਡੇ ਉਨਤਾਲੀ ਪੰਚਾਇਤਾਂ ਸੀਗੀਆਂ, ਉਹਦੇ 'ਚ ਉਹਨਾਂ ਦੀ ਇੱਕ ਸੀਟ ਆਈ ਆ। ਇਹ ਆਪਦਾ ਆਧਾਰ ਹੀ ਗਵਾ ਚੁੱਕੇ ਆ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।